ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਚੰਡਾਲ ਨੂੰਹਾਂ ਬਾਰੇ। ਚੰਡਾਲ ਨੂੰਹਾਂ ਵਿੱਚ ਪਾਲੀ ਭੈਣ ਬੇਬੇ ਬਾਪੂ ਨੂੰ ਲੈ ਕੇ ਆਪਣੇ ਘਰੇ ਆ ਜਾਂਦੇ ਹਨ ਅਤੇ ਉਹ ਦੇਖ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਹਨ ਅਤੇ ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਹਨ ਕਿ ਆਹ ਕੀ ਹੋ ਗਿਆ, ਅਸੀਂ ਤਾਂ ਲੈਣ ਜਾਣਾ ਸੀ ਬੇਬੇ ਬਾਪੂ ਪਹਿਲਾਂ ਹੀ ਭੈਣ ਇੱਥੇ ਲੈ ਆਈ। ਫਿਰ ਉਹ ਸਾਰੇ ਭੈਣ ਦੇ ਪੈਰਾਂ ਵਿੱਚ ਬੈਠ ਜਾਂਦੇ ਹਨ ਅਤੇ ਮਿੰਨਤਾਂ ਕਰਦੇ ਹਨ ਕਿ ਸਾਥੋਂ ਕੋਈ ਗਲਤੀ ਨਹੀਂ ਹੋਈ, ਅਸੀਂ ਹੁਣ ਬੇਬੇ ਬਾਪੂ ਦੀ ਸੇਵਾ ਕਰਿਆ ਕਰਾਂਗੇ ਅਤੇ ਇਹਨਾਂ ਦੇ ਨਾਲ ਹੀ ਰਹਿਣਾ ਚਾਹੁੰਦੇ ਹਾਂ। ਉਹ ਕਹਿੰਦੀ, ਨਹੀਂ, ਹੁਣ ਨਹੀਂ ਇਹ ਹੋ ਸਕਦਾ, ਮੈਂ ਹੁਣ ਆਪਦੇ ਮਾਂ ਪਿਓ ਨੂੰ ਆਪਣੇ ਨਾਲ ਹੀ ਬਾਹਰ ਲੈ ਜਾਣਾ, ਅਸੀਂ ਤਾਂ ਲੋਹੜੀ ਦਾ ਸਮਾਨ ਲੈਣ ਆਏ ਹਾਂ ਤਾਂ ਕਿ ਸਾਨੂੰ ਜੋ ਚਾਹੀਦਾ ਬਾਹਰ ਜਾਣ ਲਈ। ਫਿਰ ਵਿੱਕੀ ਕਹਿੰਦਾ ਕਿ ਭੈਣ, ਸਾਥੋਂ ਗਲਤੀ ਹੋ ਗਈ ਅਤੇ ਪ੍ਰੀਤ ਨੇ ਆਪਣੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ। ਪਾਲੀ ਭੈਣ ਨੇ ਪ੍ਰੀਤ ਨੂੰ ਕਿਹਾ, ਤੂੰ ਟਿੱਡ ਜਿਹੀ, ਤੈਨੂੰ ਸ਼ਰਮ ਨਾ ਆਈ ਮੇਰੀ ਮਾਂ 'ਤੇ ਹੱਥ ਚੱਕਦੇ ਨੂੰ? ਅਤੇ ਉਹ ਕਹਿੰਦੀ, ਨਹੀਂ ਦੀਦੀ, ਮੈਂ ਭੈਣ 'ਤੇ ਬੇਬੇ 'ਤੇ ਹੱਥ ਨਹੀਂ ਚੱਕਿਆ ਅਤੇ ਨਾ ਹੀ ਮੈਨੂੰ ਲੋੜ ਸੀ, ਮੈਂ ਤਾਂ ਆਪਣੀ ਸਫਾਈ ਦਿੰਦੀ ਹਾਂ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਇਹ ਮੈਨੂੰ ਵਾਰ-ਵਾਰ ਪਰੇਸ਼ਾਨ ਕਰਦੇ ਅਤੇ ਮੈਨੂੰ ਬਹੁਤ ਤੰਗ ਕਰਦੇ ਆ। ਫਿਰ ਬਬਲੂ ਪਾਣੀ ਲੈ ਕੇ ਆਉਂਦਾ ਹੈ ਅਤੇ ਵਿੱਕੀ ਉਹਨਾਂ ਦੇ ਮੂੰਹ ਵੱਲ ਦੇਖਦਾ ਹੈ ਅਤੇ ਪ੍ਰੀਤ ਕਹਿੰਦੀ ਕਿ ਤੁਸੀਂ ਪਾਣੀ ਪੀ ਲਓ। ਪਾਲੀ ਕਹਿੰਦੀ, ਮੈਂ ਤੇਰੇ ਹੱਥ ਦਾ ਪਾਣੀ ਨਹੀਂ ਪੀ ਸਕਦੀ, ਤੇਰਾ ਕੀ ਪਤਾ ਤੂੰ ਕੀ ਕਰਕੇ ਦਿੱਤਾ ਹੋਵੇ। ਵਿੱਕੀ ਨੇ ਪਾਲੀ ਦੇ ਸਾਹਮਣੇ ਪ੍ਰੀਤ ਦੇ ਦੋ ਤਿੰਨ ਥੱਪੜ ਮਾਰੇ ਅਤੇ ਫਿਰ ਕਹਿੰਦਾ, ਵੇਖ ਵੇਖ, ਮੇਰੇ ਸਾਹਮਣੇ ਵੀ ਕਿੰਨਾ ਬੋਲੀ ਜਾਂਦੀ, ਪਰ ਹੁਣ ਨਹੀਂ ਮੈਂ।